ਜੀ ਲਓ ਜੀ, ਆਪਾਂ ਲੱਗੇ ਆਂ ਜੀ ਨਾਸ਼ਤੇ ਨਾਲ ਸ਼ੁਰੂਆਤ ਕਰਨ ਸਵੇਰ ਦੇ VLOG ਦੀ। ਕਰੋ ਜੀ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ HP Nandra vlog. ਉਮੀਦ ਕਰਦੇ ਹਾਂ ਤੁਸੀਂ ਠੀਕ ਠਾਕ ਹੋਵੋਗੇ, ਅਸੀਂ ਵੀ ਠੀਕ ਠਾਕ ਹਾਂ। ਕਰਦੇ ਹਾਂ ਸ਼ੁਰੂਆਤ ਅੱਜ ਦੇ ਵਲੌਗ ਦੀ ਨਾਸ਼ਤੇ ਨਾਲ।
ਹੋਰ ਜੀ, ਲਓ ਜੀ, ਤੇ ਇੱਧਰ ਅੱਜ ਭੈਣ ਜੀ ਨੂੰ ਫੇਰ ਛੁੱਟੀ ਆ।
ਅੱਜ ਤਾਂ 28 ਸਾਰਿਆਂ ਨੂੰ
ਬਹੁਤ ਖੁਸ਼ ਹੋ ਗਈ ਅੱਜ। ਅੱਜ ਲਓ ਜੀ, ਗਾਜਰਾਂ ਦੇ ਨਾਲ ਰੋਟੀਆਂ, ਪਰੌਂਠੀਆਂ ਤੇ ਖਾ ਕੇ ਕਰਦੇ ਆਂ ਜੀ ਵਲੌਗ ਦੀ ਸ਼ੁਰੂਆਤ। ਬਾਕੀ ਫੇਰ ਦੇਖਦੇ ਆਂ ਜੀ ਕੀ ਪ੍ਰੋਗਰਾਮ ਅੱਜ ਦਾ।
2 ਵੱਜ ਗਏ ਆ ਤੇ ਆਪਾਂ ਬੈਠੇ ਉੱਤੇ। ਕਿੱਦਾਂ ਅੰਮਾ?
ਬਸ ਠੀਕ ਆ, ਸਿਹਤ ਨਹੀਂ ਠੀਕ ਹੈਗੀ।
ਹਾਂ, ਮੰਮਾ ਠੀਕ ਨਹੀਂ ਹੈਗੇ। ਠੀਕ ਆ।
ਅੱਜ ਸਵੇਰ ਦਾ ਵਲੌਗ ਵੀ ਨਹੀਂ ਬਣਾਇਆ ਹੈਗਾ।
ਹਾਂ।
ਸਵੇਰ ਦਾ ਵਲੌਗ ਵੀ ਨਹੀਂ ਬਣਿਆ ਹੈਗਾ। ਅੱਜ ਅਸੀਂ ਕੋਈ ਸਬਜ਼ੀ ਸੁਬਜ਼ੀ ਕੁਛ ਨਹੀਂ ਬਣਾਈ ਹੈਗੀ। ਅੱਜ ਕੁਛ ਨਹੀਂ ਬਣਾਉਣਾ, ਅੱਜ ਦੁਪਹਿਰੇ ਪਰੌਂਠੀਆਂ ਬਣਾ ਲੈਣੀਆਂ ਆ ਗੋਭੀ ਦੇ ਅਚਾਰ ਨਾਲ।
ਸਹੀ ਆ। ਹੋਰ?
ਪਾਪਾ ਮਾੜਾ ਜਿਹਾ ਗਏ ਆ ਕਿਤੇ, ਕੰਮ ਸੀਗਾ।
ਹਾਂ, ਸਕੂਲੋਂ ਵੀ ਛੁੱਟੀ ਸੀ ਅੱਜ।
ਸਕੂਲ ਤੋਂ ਵੀ ਛੁੱਟੀ ਹੈ ਨਾ। ਤੇ ਅਸੀਂ ਪੀਂਦੇ ਚਾਹ।
ਚਲੋ ਠੀਕ ਆ।
ਪਾਪਾ ਥੱਲੇ ਗਈ ਆ।
ਹਾਂ।
ਤੂੰ ਕੀ ਕਰਦਾ ਆ?
ਮੈਂ ਅੰਦਰ ਬੈਠਾ।
ਅੰਦਰ ਬੈਠੀ ਸੀ। ਚਲੋ ਜੀ, ਫਿਰ ਬਣਾਉਂਦੇ ਆ ਰੋਟੀ ਰੂਟੀ, ਆਂਦੇ ਆ ਇਹ। ਅੱਜ ਤਾਂ ਬੰਦ ਆ ਸਾਰਾ ਕੁਝ, ਬਾਜ਼ਾਰੋਂ ਵੀ ਕੁਝ ਨਹੀਂ ਮੰਗਾ ਹੋਣਾ, ਕੋਈ ਦਾਲ ਦੂਲ ਕੁਝ। ਅਸੀਂ ਚਲ ਮੰਗਾ ਲਾਂਗੇ। ਸਾਰਾ ਕੁਝ ਬੰਦ ਆ ਅੱਜ। ਏਦਾਂ ਕਰਦੇ ਆ, ਸੁੱਕੇ ਆਲੂ ਸ਼ਾਮ ਨੂੰ ਤੜਕਾ ਲਵਾਂਗੇ ਨਾ ਜੀਰੇ ਵਾਲੇ।
ਠੀਕ ਆ।
ਸਵੇਰੇ ਸਕੂਲੇ ਲੈ ਜੀਂ ਨਾਲੇ, ਠੀਕ ਆ? ਦਾ ਸਾਗ ਪਿਆ ਸੀ, ਮੈਂ ਆਪੇ ਨਹੀਂ ਤੋੜ ਕੇ ਆਏਗਾ ਉਸ ਦਿਨ। ਪਨੀਰ ਦੀ ਸਬਜ਼ੀ ਪਈ, ਥੋੜੀਆਂ ਗਾਜਰਾਂ ਵੀ ਪਈਆਂ ਆ, ਚਾਵਲ ਪਈ, ਥੋੜੀਆਂ ਥੋੜੀਆਂ ਚੀਜ਼ਾਂ ਸਾਰੀਆਂ ਹੀ ਪਈਆਂ। ਜੇ ਇਹਨੇ ਜੋ ਖਾਣਾ ਹੋਊਗਾ ਖਾ ਲੂਗਾ। ਆਪਾਂ ਚੁੱਪ ਕਰਕੇ ਪਰੌਂਠੀਆਂ ਨਾ ਬਣਾ ਲੈਣੀਆਂ ਆ, ਗੋਭੀ ਦੇ ਅਚਾਰ ਨਾਲ ਖਾ ਲੂਗੀ। ਚਲੋ ਪੀ ਲਈਏ ਚਾਹ, ਫਿਰ ਇਹ ਆਉਂਦੇ ਆ ਤਾਂ ਫਿਰ ਬਣਾਉਂਦੇ ਆ ਰੋਟੀ ਰੂਟੀ, ਹਨਾ।
ਓਕੇ।
3:30 ਹੋ ਗਏ। ਅੱਜ ਆਪਾਂ ਦੁਕਾਨ ਤੇ ਜਾ ਕੇ ਤੇ ਅੰਦਰ ਬੈਠੇ ਸੀਗੇ, ਸ਼ਟਰ ਖੋਲ੍ਹ ਗਏ ਸਾਰੇ ਜਣੇ, ਮੁੰਡੇ ਮੁੰਡੇ ਸਾਰੇ ਦੁਕਾਨਦਾਰ, ਤੇ ਬਾਜ਼ਾਰ ਹੈਗਾ ਸਾਰਾ ਬੰਦ ਤੇ ਕਹਿੰਦੇ 6 ਵਜੇ ਖੁੱਲਣਾ ਜੀ। ਹਾਂ। ਚਲੋ ਹੁਣ ਆਏ ਸੀ ਆਪਾਂ ਘਰੇ ਜੀ ਰੋਟੀ ਖਾਣ। ਇੱਧਰ ਬਣ ਰਹੀ ਹੈ ਰੋਟੀ ਤੇ ਕੀ ਹੈਗਾ ਜੀ?
ਅੱਜ ਪਰੌਂਠੀਆਂ ਬਣਾਈਆਂ ਗੋਭੀ ਦੇ ਅਚਾਰ ਨਾਲ।
ਗੋਭੀ ਦੇ ਅਚਾਰ ਨਾਲ, ਓਕੇ, ਚਲੋ ਠੀਕ ਹੈ ਜੀ। ਮੁੰਡੇ ਕਿੱਦਾਂ, ਕੰਮ ਹੋ ਗਿਆ ਸਕੂਲ ਦਾ ਕਿ ਰਹਿੰਦਾ ਅਜੇ?
ਬਾਅਦ ਚ।
3:30 ਹੋ ਗਏ ਆ ਇਹਨੇ।
ਟਿਊਸ਼ਨ ਜਾਣਾ।
ਟਿਊਸ਼ਨ ਜਾਣਾ ਨਾ? ਹਾਂ, ਚਲੋ। ਨਹੀਂ, ਕੰਮ ਹੋ ਗਿਆ ਕਿ ਨਹੀਂ ਬਾਕੀ ਜਿਹੜਾ ਜਿਹੜਾ ਉਹ ਰਹਿੰਦਾ ਸੀਗਾ?
ਕਰਨਾ।
ਓਕੇ।
ਉਹ ਆਪਣੀ ਫਰੈਂਡ ਨੂੰ ਫੋਨ ਕੀਤਾ ਸੀ, ਉਹ ਘਰੇ ਨਹੀਂ ਆਈ, ਕਹਿੰਦੀ ਮੈਂ ਥੋੜੀ ਦੇਰ ਤੱਕ ਭੇਜ ਦਿੰਦੀ।
ਚਲੋ।
ਫਿਰ ਆਊਗਾ।
Okay, okay, okay. ਲਓ ਜੀ, ਇੱਧਰ ਬਣ ਰਹੀ ਹੈ ਜੀ ਚਾਹ ਤੇ ਅੰਦਰ ਬਣ ਰਹੀਆਂ ਪਰੌਂਠੀਆਂ। ਚਲੋ ਖਾਂਦੇ ਆ ਜੀ ਹੁਣ। ਕਿਆ?
ਆਹ ਲਓ ਜੀ, ਆ ਗਿਆ ਜੀ ਆਪਣੇ। ਲਓ ਜੀ, ਇੱਧਰ ਲੱਗੇ ਆ ਜੀ ਖਾਣ, ਨਾਲ ਆ ਗਈ ਚਾਹ। ਤੇ ਚਲੋ ਖਾਈਏ ਫੇ। ਤੇ ਪਲਕ ਅੰਦਰ?
ਨਹੀਂ ਖਾਣੀ, ਉਹਨੇ ਖਾ ਲਈ ਆ।
ਉਹਨਾਂ ਨੇ ਖਾ ਲਈ ਆ, ਨਿਆਣਿਆਂ ਨੇ ਖਾ ਲਈ ਆ ਜੀ।
ਪਲਕ ਨੇ ਖਾ ਲਈ, ਉਹਨੇ ਰੂਪਲ ਨੇ ਖਾਣੀ ਆ, ਪਲਕ ਨੇ ਚੌਲ ਖਾ ਲਏ ਪਏ।
ਓਕੇ ਓਕੇ ਓਕੇ, ਚਲੋ ਲੈ ਆਓ ਤੁਸੀਂ ਵੀ ਆਪਣੀ ਜੀ ਸਾਰੇ ਜਣੇ ਤੇ ਫਿਰ। ਓਕੇ ਜੀ, ਮਿਲਦੇ ਆ ਨਾਸ਼ਤਾ ਕਰਕੇ ਦੁਪਹਿਰ ਦਾ ਹੁਣ ਜੀ। ਲਓ ਜੀ, ਇੱਧਰ ਹੁਣ ਲੱਗੇ ਆ ਜੀ ਕੱਪੜਿਆਂ ਦੇ ਤਹਿਆਂ ਤੂਆਂ ਲਾਉਣ, ਤੇ ਇੱਧਰ ਪਾਉਂਦੀ ਵੀ ਕੁੜੀ ਪਾਣੀ ਬੂਟਿਆਂ ਨੂੰ। ਤੇ ਆਹ ਖੜੀ ਆ ਜੀ ਗੱਡੀ ਆਪਣੀ। ਆਪਣੀ ਗੱਡੀ ਦੇ ਨਾ ਮੋਹਰੇ ਇੱਥੇ ਡੈਂਟ ਪਿਆ ਇੱਕ, ਆਹ ਦੇਖੋ ਜੀ। ਆਪਾਂ ਹੁਣ ਇਹਨੂੰ ਕਰਨਾ ਆ ਸਹੀ। ਅੱਜ ਦੇਖਦੇ ਆ ਜੇ ਮਿਲ ਗਈ ਪੱਟੀ, ਲਿਆ ਕੇ ਭਰ ਕੇ ਇਹਦੇ ਵਿੱਚ ਨਾ।
ਜਦੋਂ ਆਪਣੀ ਗੱਡੀ ਦਾ ਐਕਸੀਡੈਂਟ ਨਹੀਂ ਆਪਣਾ?
ਆਹੋ, ਉਦੋਂ ਐਕਸੀਡੈਂਟ ਹੋਇਆ ਨਾ ਗੱਡੀ ਦਾ, ਉਸ ਤੋਂ ਬਾਅਦ ਆਪਾਂ ਠੀਕ ਕਰਵਾ ਲਿਆ ਸੀਗਾ, ਪਰ ਮੋਹਰਿਓਂ ਹੋਇਆ ਨਹੀਂ ਸਹੀ ਤਰੀਕੇ ਨਾਲ, ਕਲਰ ਲੱਥ ਗਿਆ ਤੇ ਉਹ ਉਦੋਂ ਦਾ ਜੰਗਾਲ ਲੱਗ ਗਿਆ। ਮੈਂ ਜੰਗਾਲ ਦਾ ਕਰਤਾ ਸਾਫ਼ ਅੱਜ, ਤੇ ਲਿਆ ਕੇ ਨਾ ਇੱਕ ਉਹ ਪੱਟੀ ਜੀ, ਆਹ ਪੱਟੀ ਲਿਆ ਕੇ ਤੇ ਭਰ ਦੇਣੀ ਇਹਦੇ ਉੱਤੇ, ਭਰ ਕੇ ਤੇ ਫੇਰ ਕਰਦੇ ਆ ਜੀ।
ਵਧੀਆ ਹੋਣੀ ਆ।
ਤੇ ਖੁੱਲ ਜਾਣੀਆਂ ਦੁਕਾਨਾਂ 6 ਵਜੇ, ਫੇਰ ਦੇਖਦੇ ਹੈਂ।
ਕੋਠੇ ਵੀ ਹੈਗੇ ਆ ਕੱਪੜੇ, ਲਿਆਉਗੀ ਰੂਪਲ ਚੱਕ ਕੇ ਕੋਠੇ।
ਲਓ ਜੀ, ਇੱਧਰ ਤਹਿਆਂ ਲੱਗ ਰਹੀਆਂ ਜੀ, ਬੂਟਿਆਂ ਨੂੰ ਪਾਣੀ ਵੀ ਪੈ ਗਿਆ ਜੀ। ਤੇ ਆਪਾਂ ਵੀ ਘਰੇ ਹੀ ਆ ਹੁਣ, ਦੁਕਾਨ ਤੇ ਜਾਂਦੇ ਆ ਠਹਿਰ ਕੇ ਜਰਾ ਕਿ ਜਦੋਂ ਪਲਕ ਨੂੰ ਲਿਆ ਕੇ ਫੇਰ ਚੱਲਾਂਗੇ। ਬੱਦਲ ਤਾਂ ਨਹੀਂ ਹੈਗਾ ਅੱਜ। ਉਹ ਨਹੀਂ, ਬੱਦਲ ਬੱਦਲ ਦਾ ਕੋਈ ਖਾਸ ਨਹੀਂ ਹੈਗਾ, ਠੀਕ ਠਾਕ ਹੀ ਆ। ਗਰਮੀ ਹੋਈ ਆ, ਹਾਂ ਗਰਮੀ ਹੋਈ ਆ। ਹੋ ਗਿਆ 5:30, ਪਲਕ ਨੂੰ ਲਿਆਉਂਦਾ ਹੋ ਚੱਲਾ ਟਾਈਮ। ਹੁਣ ਚੱਲਦੇ ਆ ਜੀ ਪਲਕ ਨੂੰ ਲੈਣ। ਪਹਿਲਾਂ ਖਾਂਦੇ ਆ ਗਜਰੇਲਾ ਥੋੜਾ ਜਿਹਾ। ਅੱਜ ਤਾਂ ਸਾਰੀ ਦਿਹਾੜੀ ਬਸ ਨਾ ਕੋਈ ਕੰਮ ਤੇ ਨਾ ਇਦਾਂ ਹੀ ਬਸ VLOG ਬਣਿਆ ਹੀ ਨਹੀਂ ਹੈਗਾ। ਚਲੋ ਫੇਰ ਵੀ ਜਿੰਨਾ ਕੁ ਬਣਿਆ ਉਨਾ ਕੀ ਸਹੀ। ਤੇ ਗਜਰੇਲਾ ਖਾ ਕੇ ਚੱਲਦੇ ਪਲਕ ਨੂੰ ਲੈਣ ਫਿਰ। ਚਲੋ ਮਿਲਦੇ ਆ ਫਿਰ, ਦੇਖਦੇ ਆ ਰਾਤ ਦਾ ਕੋਈ ਰੋਟੀ ਪਾਣੀ ਦਾ ਕਰਨਗੇ, ਫਿਰ ਉਹਦਾ VLOG ਬਣਾਵਾਂਗੇ।
ਲਓ ਜੀ, 6 ਵੱਜ ਕੇ 10 ਮਿੰਟ ਹੋ ਗਏ ਆ, ਅਸੀਂ ਚਾਹ ਪੀ ਲਈ ਆ। ਇੱਧਰ ਮੰਮੀ ਲੱਗੇ ਆ ਆਲੂ ਛਿੱਲਣ। ਮੈਂ ਬਣਾਉਂਗੀ ਜੀਰੇ ਵਾਲੇ ਆਲੂ ਤੇ ਪਲਕ ਨੇ ਸਵੇਰੇ ਸਕੂਲ ਵੀ ਲੈ ਕੇ ਜਾਣੇ। ਇੱਕ ਤਾਂ ਬਣਾਵਾਂਗੇ ਜੀਰੇ ਵਾਲੇ ਆਲੂ ਤੇ ਨਾਲ ਬਣਾਵਾਂਗੇ ਥੋੜੀ ਜਿਹੀ ਰਸਮੀ ਜਿਹੀ ਸਬਜ਼ੀ ਆਲੂਆਂ ਦੀ ਆਪਣੇ ਖਾਣ ਲਈ, ਕਿਉਂਕਿ ਜੀਰੇ ਵਾਲੇ ਆਲੂ ਇਕੱਲੇ ਨਹੀਂ ਖਾਦੇ ਜਾਂਦੇ। ਹਾਂਜੀ, ਕੱਪੜੇ ਵੀ ਅਸੀਂ ਸਾਂਭ ਲਏ ਆ।
ਹੈਲੋ।
ਚਲੋ ਜੀ, ਵੜਦੇ ਆ ਕਿਚਨ ਦੇ ਵਿੱਚ, ਫਿਰ ਬਣਾਉਂਦੇ ਆ ਤੇ ਨਾਲੇ ਤੁਹਾਨੂੰ ਦਿਖਾਲਦੇ ਆ ਜੀ।
ਇੱਧਰ ਕੱਟਦੇ ਪਏ ਆਲੂ ਸਬਜ਼ੀ ਵਾਸਤੇ।
ਚਿੱਲੀ ਪਲੇਟ ਬਣਾਣੇ?
ਹਾਂ।
ਜਦੋਂ ਹਰ ਵਾਰ ਚਿੱਟੀ ਪਟਾਟੋ ਬਣਾ ਕੇ
ਚਿੱਟੀ ਪਟੈਲੋ।
ਦਾਦੀ ਨੂੰ ਚਿੱਲੀ ਪਟੈਟੋ ਕਹਿਣਾ ਜਾ ਕੇ ਚਿੱਟੀ ਪਟੈਲੋ। ਚਿੱਟੀ ਪਟੈਲੋ। ਅੱਛਾ, ਕੋਈ ਗੱਲ ਨਹੀਂ ਵੀ ਕਹਿਣਾ ਆਉਂਦਾ ਨਾ।
ਚਿੱਕ ਚਿੱਕ ਪੋਟੈਟੋ, ਚਿੱਕ ਚਿੱਕ ਪੋਟੈਟੋ।
ਆਲੂ ਲਿਆਓ।
ਚਿੱਟੀ ਪਟੈਲੋ।
ਚਿੱਟੀ ਪਟੈਲੋ ਬਣਾਣੇ ਆ ਅਸੀਂ, ਜਦੋਂ ਹਰਮਨ ਆਊਗਾ ਉਦੋਂ ਬਣਾਣੇ ਚਿੱਟੀ ਪਟੈਲੋ।
ਆਪਾਂ ਨਾ ਹੀ ਰੱਖ ਦੇਣਾ ਚਿੱਟੀ ਪਟੈਲੋ।
ਆਹੋ। ਤੇ
ਨਾਲੇ ਪੱਲੂ ਜਾ ਕੇ ਜਾਂ ਟੈਂਕੀ ਲਾ ਕੇ ਆ ਜਾ ਜਾ।
ਲਾਨੀ ਮੰਮੀ, ਗੱਲ ਸੁਣੋਗੇ?
ਹਾਂ ਪੁੱਤਰ।
ਕੈਚ ਨਹੀਂ।
ਦਾਦੀ ਦਾ ਸਿਰ ਫਾੜਨਾ ਹੈ।
ਓਏ ਹੋਏ ਰੱਬਾ।
ਮੰਮੀ, ਥੋੜੇ ਆਲੂ ਤਲ ਦੋ।
ਹਾਂਜੀ। ਨਹੀਂ, ਹੁਣ ਨਹੀਂ ਤਲਨੇ ਆਲੂ, ਮੈਂ ਸੁੱਕੇ ਆਲੂ ਬਣਾਉਣ ਲੱਗੀ। ਨਹੀਂ, ਹੁਣ ਨਹੀਂ ਤਲਨੇ, ਨੋ ਨੋ, ਹੁਣ ਨਹੀਂ ਖਾਣੇ, ਹੁਣ ਸੁੱਕੇ ਆਲੂ ਬਣਾਉਣ ਲੱਗੀ, ਰੋਟੀ ਖਾਓ।
ਮਾੜੇ ਜਿਹੇ। ਦੀਦੀ, ਦੀਦੀ, ਖਾਣਾ ਆਲੂ?
ਹੋਰ ਚਾਹੀਦੇ ਆ?
ਸੁੱਕੇ ਆਲੂ ਖਾਣੇ।
ਦੀਦੀ, ਖਾਣਾ ਤਲ ਤਲ ਕੇ। ਦੀਦੀ, ਦੀਦੀ ਕਹਿ, ਦੀਦੀ ਕਹਿ।
ਹੈਗੇ ਹੈ ਆਲੂ।
ਦੀਦੀ, ਮੋਟਰ ਲਾ, ਮੋਟਰ ਲਾ।
ਮੈਂ ਹੋਰ ਮੰਗਾਵਾਂ ਫਿਰ?
ਹਾਂ ਹਾਂ, ਦੇ ਦੋ ਮੈਨੂੰ, ਸਾਰੇ ਬਣਾ ਲੈਣੇ ਮੈਂ ਆਲੂ ਜੀਰੇ ਵਾਲੇ।
ਰੂਬਲ, ਲਿਆ ਹੋਰ ਆਲੂ।
ਮੰਮੀ, ਥਿੰਕ ਅਬਾਊਟ it ਥੋੜੇ ਜਿਹੇ।
ਹਾਂਜੀ। ਨਹੀਂ ਪੁੱਤ ਨਹੀਂ, ਥੋੜਿਆਂ ਦਾ ਮਤਲਬ ਨਹੀਂ ਪਤਾ, ਜੇ ਥੋੜੇ ਤਲਣ ਲੱਗ ਪਏ ਤਾਂ ਬਹੁਤ ਕੰਮ ਪੈ ਜਾਣਾ ਆ।
ਥੋੜੇ ਨਹੀਂ ਮੈਂ ਤਾਲ ਹੋਣੇ, ਥੋੜੇ ਥੋੜੇ ਤਾਲ ਹੋਣੇ।
ਥੋੜੇ ਨਹੀਂ ਪੁੱਤ, ਮੈਂ ਬਣਾ ਦਊਂਗੀ।
ਲਿਆ ਪੁੱਤਰ ਹੋਰ ਆਲੂ।
ਮੋਰੇ ਪੇਪਰ ਤੁਹਾਡੇ ਪੈਣੇ ਸ਼ੁਰੂ ਹੋ ਜਾਣੇ ਆ, ਫੇਰ ਤੁਹਾਨੂੰ ਤੁਸੀਂ ਟਾਈਮ ਨਾਲ ਆ ਜਾਇਆ ਕਰਨਾ, ਜੋ ਮਰਜ਼ੀ ਬਣਵਾ ਕੇ ਖਾ ਲਿਆ ਕਰਿਓ ਫਿਰ।
ਯਾਰ ਚਲੋ ਮਰਜ਼ੀ ਆ।
ਹੁਣ ਨਹੀਂ, ਹੁਣ ਮੈਂ ਘਸਮਾਨ ਨਹੀਂ ਪਾਣਾ, ਤੈਨੂੰ ਪਤਾ ਅੱਜ ਸਿਹਤ ਮੇਰੀ ਸਾਰਾ ਦਿਨ ਠੀਕ ਨਹੀਂ ਰਹੀ ਹੈਗੀ।
ਓਕੇ।
ਸਾਰਾ ਦਿਨ ਮੈਂ ਕਿੱਦਾਂ ਕੱਢਿਆ ਤੈਨੂੰ ਪਤਾ ਹੀ ਆ। ਆਲੂ ਖਰਾਬ ਨਿਕਲੇ।
ਮਾਸੀ ਜੀ।
ਮੈਂ ਉਹ ਨਹੀਂ ਕਹਿੰਦੀ ਹੈਗੀ ਤੁਹਾਨੂੰ, ਰੋਟ ਵਾਲੇ ਨਹੀਂ ਕਹਿੰਦੀ ਹੈਗੀ।
ਟਾਈਮ ਬਹੁਤ, ਉਹ ਦੂਜੇ ਨਹੀਂ ਬੱਲੂ, ਬਹੁਤ ਟਾਈਮ ਲੱਗਦਾ ਉਹਨਾਂ ਨੂੰ।
Okay bye.
Time 6:30 ਹੋ ਗਏ ਆ। ਇੱਧਰ ਬਣਦੀਆਂ ਪਈਆਂ ਸਬਜ਼ੀਆਂ। ਹਾਂਜੀ।
ਹੋਰ ਕੀ, ਇਹ ਬਣਾਉਣ ਲੱਗੀ ਆ ਮੈਂ ਰਸਮੇ ਜਿਹੇ ਆਲੂ।
ਹਾਂ।
ਆ ਸੁੱਕੇ ਆਲੂ ਸਵੇਰੇ ਪੱਲੂ ਨੇ ਹੁਣ ਵੀ ਖਾਣੇ ਆ ਤੇ ਸਵੇਰੇ ਸਕੂਲੇ ਲੈ ਕੇ ਜਾਣੇ ਆ। ਆ ਮੈਂ ਬਣਾਉਂਗੀ ਰਸਮੇ ਜਿਹੇ ਆਲੂ ਤੇ ਇਹਦੇ ਵਿੱਚ ਪਾਵਾਂਗੇ ਆ ਪਕੌੜੇ ਪਏ ਆ ਇੰਨੇ ਕੁ, ਉਹ ਵਿੱਚ ਸੁੱਟ ਦੇਣੇ ਆ ਮੈਂ।
ਠੀਕ ਹੈ। ਠੀਕ ਆ। ਠੀਕ ਆ।
ਹਾਂ,
ਓਕੇ।
ਸਬਜ਼ੀ ਦੁਪਹਿਰੇ ਬਣਾਈ ਨਹੀਂ ਮੈਂ, ਰਸੋਈ 'ਚ ਅਸੀਂ ਬੜੇ ਸੀ, ਅਸੀਂ ਉਹੀ ਹੈ ਬਣਾਈ ਨਹੀਂ, ਅਸੀਂ ਉਹੀ ਉਹਦੇ ਨਾਲ ਖਾ ਲਈ ਰੋਟੀ ਅੱਜ।
ਅੱਜ ਬੜੇ ਨਹੀਂ ਰਸੋਈ ਚ ਅੱਜ। ਹਾਂ।
ਮੰਮੀ ਕਹਿੰਦਾ ਸੀ ਇਹ ਮੈਂ ਬਣਾ ਲੈਣੀ ਆ ਸਬਜ਼ੀ, ਮੈਂ ਕਿਹਾ ਰਹਿਣ ਦੋ, ਹਲੇ ਸਾਗ ਪਿਆ ਆ, ਸਵੇਰੇ ਸਾਗ ਤੋੜ ਕੇ ਲਵਾਂਗੇ।
ਗੋਭੀ ਗਾਜਰਾਂ ਦੇ ਅਚਾਰ।
ਮੈਂ ਕਿਹਾ ਵੀ ਕੀ ਕਰਨੀ ਆ ਸਬਜ਼ੀਆਂ ਬਣਾ ਕੇ, ਹੁਣ ਆ ਪੱਲੂ ਨੇ ਸਵੇਰੇ ਟਿਫਨ ਲੈ ਕੇ ਜਾਣਾ ਆ, ਸਵੇਰੇ ਸਵੇਰੇ ਦਾ ਟਾਈਮ ਨਹੀਂ ਹੁੰਦਾ, ਹੁਣ ਮੈਂ ਬਣਾ ਕੇ ਰੱਖ ਦੇਣੀ ਆ, ਸਵੇਰੇ ਨੂੰ ਟਿਫਨ 'ਚ ਪਾ ਦੇਣੀ ਆ।
ਹਾਂ। ਹੂੰ। ਠੀਕ ਆ।
ਹੋਰ ਕੀ, ਚਲੋ ਲਾ ਲਈਏ ਤੜਕਾ, ਫਿਰ ਬਣਾ ਬਣੂ ਕੇ ਦਿਖਾਲਦੇ ਆ ਤੁਹਾਨੂੰ ਸਬਜ਼ੀ।
ਚਲੋ। ਠੀਕ ਆ। ਫੇਰ ਦਿਖਾਉਂਦੇ ਆ। ਹਾਂ, ਇੱਧਰ ਦਾਦੀ ਬੈਠੀ ਛਿੱਲਦੇ ਪਏ ਆ ਲਸਣ। ਛਿੱਲਿਆ?
ਹੋਰ ਕੀ, ਇੱਧਰ ਬੱਚੇ ਜਿਹੜਾ
ਚਲੋ ਠੀਕ ਆ, ਫਿਰ ਮਿਲਦੇ ਆ।
ਠੀਕ ਹੈ 7। ਕਿੱਦਾਂ ਮੰਮਾ ਫਿਰ? ਇੱਧਰ ਬਣ ਗਈ ਸਬਜ਼ੀ।
ਦੇਖੋ ਜੀ, ਆਹ ਸਾਡੀ ਬਣ ਗਈ ਆ।
ਆਲੂ ਮਟਰ,
ਨਹੀਂ ਨਹੀਂ ਨਹੀਂ, ਪਕੌੜੇ ਪਏ ਸੀਗੇ, ਆਲੂ ਪਕੌੜਿਆਂ ਦੀ ਸਬਜ਼ੀ।
ਆਲੂ ਪਕੌੜੀਆਂ।
ਠੀਕ ਆ, ਇੱਧਰ ਬਣ ਗਏ ਸੁੱਕੇ ਆਲੂ, ਤਿਆਰ ਹੋ ਗਏ। ਦੇਖੋ ਜੀ, ਇਹਦੇ ਵਾਸਤੇ ਸਕੂਲੇ ਲੈ ਕੇ ਜਾਣੇ ਆ।
ਇਹ ਮੇਰੇ ਵਾਸਤੇ।
ਠੀਕ ਆ, ਤੇ ਇੱਧਰ ਚਲੋ ਜੀ, ਹੁਣ ਮੰਮੀ ਨੂੰ ਟੇਸਟ ਕਰਾਉਂਦੇ ਆ ਸਬਜ਼ੀ।
ਆਲੂ ਪਕੌੜੀਆਂ।
ਠੀਕ ਆ,
ਸਭ ਤੋਂ ਪਹਿਲਾਂ ਟੇਸਟ ਦਾਦੀ ਕਰੂਗੀ।
ਦਾਦੀ ਦੱਸੂਗੀ ਸਵਾਦ ਬਣੀ ਆ ਕਿ ਨਹੀਂ, ਦਾਦੀ ਦੱਸੂਗੀ ਸਵਾਦ ਆ ਕਿ ਨਹੀਂ, ਹਨਾ।
ਦਾਦੀ ਕਰਦੀ ਉਸ ਤੋਂ ਪਹਿਲਾਂ ਟੇਸਟ ਹਨਾ।
ਚਲੋ ਆਜੋ ਦੇਖਦੇ ਹਾਂ, ਦਾਦੀ ਨੂੰ ਟੇਸਟ ਕਰਾਉਂਦੇ ਆ, ਆਜੋ।
ਹਾਂ ਚਲੋ ਅੰਦਰ ਮੈਂ ਕਰਦੀ ਪਈ ਸਕੂਲ ਦਾ ਕੰਮ।
ਲੋ ਮੰਮੀ ਜੀ, ਦੇਖੋ ਤਾਂ ਜ਼ਰਾ ਕੁ।
ਦਾਦੀ ਟੇਸਟ ਕਰੋ ਕਿ ਦੀਦੀ ਫਿਰ।
ਹੈਲੋ।
ਹਾਈ
ਲੈ ਬੜੀ ਆ
ਮੰਮੀ ਟੇਸਟ ਕਰਾਊਗੀ।
ਲੈਣੇ ਆ? ਦਿੰਨੀ ਆ। ਨਹੀਂ, ਇਹ ਦੂਜੇ ਲੈ ਕੇ ਆਈ ਆ ਜਿਹਦੇ ਕੋਲੇ ਬੰਦ ਕਰ ਮੈਂ ਏਦਾਂ ਦੀ ਹੋ ਗਈ ਮੰਮੀ ਸਾਰੀ।
ਬੰਦ ਕਰ ਦੋ ਹੋਰ।
ਦਾਦੀ ਟੇਸਟ ਕਰੋ, ਤੁਹਾਡਾ ਰਿਐਕਸ਼ਨ ਲੈਣਾ ਸੀ।
ਗਰਮ ਬੜੀ ਹੈ, ਮੈਂ ਹੁਣ ਮੂੰਹ ਥੋੜੀ ਸਾੜੂੰ।
ਰਿਕਾਰਡਿੰਗ ਦਾਦੀ ਰਿਐਕਸ਼ਨ ਗਾਇਸ।
ਮਜ਼ਾ ਆ ਗਿਆ, ਬਹੁਤ ਸਵਾਦ ਆ।
ਦਾਦੀ ਕਹਿੰਦੀ,
ਬਹੁਤ ਸਵਾਦ ਆ।
ਦਾਦੀ ਕਹਿੰਦੀ, ਮੇਰੀ ਮਹਿੰਦੀ ਦਿਖਾਓ। ਆ ਦੀਦੀ ਦੀ ਮਹਿੰਦੀ ਜਿਹੜੀ ਮੈਨੂੰ ਜ਼ਿਆਦਾ ਚੜ ਗਈ, ਮੇਰੀ ਨਹੀਂ ਚੜੀ।
ਠੀਕ ਆ।
ਆ ਰਹੀ ਮੇਰੀ ਮਹਿੰਦੀ ਆ ਚੱਕੇ।
ਜਿਹੜੀ ਪਿਛਲੀ ਵਾਰੀ ਲਾਈ ਸੀ ਆਪਾਂ, ਉਹ ਬਹੁਤ ਚੜੀ ਸੀ ਨਾ।
ਇਹ ਮਹਿੰਦੀ ਪੁਰਾਣੀ ਹੋਣੀ ਮੈਨੂੰ ਲੱਗਦਾ, ਮੇਰੀ ਚੜੀ ਨਹੀਂ ਇੰਨੀ।
ਤੇਰੀ ਬਹੁਤ ਸੋਹਣੀ ਲੱਗੀ।
ਅਸੀਂ ਤਾਂ ਮਹਿੰਦੀ ਵਿਖਾਉਂਦੀ ਹੈ।
ਸੱਚੀ ਸਵਾਦ ਆ ਮੰਮੀ?
ਹੈਨਾ?
ਖਾਓ।
ਆਹੋ, ਦੀਦੀ ਮੈਨੂੰ ਚੜੀ, ਮੇਰੀ ਨਹੀਂ ਚੜੀ ਯਾਰ ਇੰਨੀ।
ਮਹਿੰਦੀ ਬਹੁਤ ਸੋਹਣੀ ਲੱਗੀ। ਮੇਰੇ ਵੀ ਲਾਏ ਹੋਏ। ਅੱਛਾ, ਮੇਰੇ ਆਹ ਜਿਹੜੇ ਤੂੰ ਡਿਜ਼ਾਈਨ ਬਣਾਉਂਦੀ ਆ ਨਾ ਬੱਲੂ, ਵਾਹ,
ਹਾਂ, ਇਹ ਬੋਬੀ ਦੀ ਵੀ ਬਹੁਤ ਵਧੀਆ ਲੱਗਦਾ ਹੈ।
ਬਹੁਤ ਸੋਹਣਾ ਬਣਾਉਂਦੀ। ਮੇਰੇ ਵੀ ਇੱਥੇ ਲਾਈ ਵਿਆਹ ਤੋਂ ਹਨਾ ਮੰਮੀ, ਕਿੱਦਾਂ ਦੀ ਆ?
ਕਹਿੰਦੀ ਹੈ ਨਾ, ਇਹ ਮੈਨੂੰ ਕਹਿੰਦੀ ਸੀ, ਦੀਦੀ ਮੈਂ ਤੁਹਾਡੇ ਮਹਿੰਦੀ ਲਾਵਾਂ।
ਇਹ ਹੈ ਮੇਰੀ ਮਹਿੰਦੀ। ਹਾਂ, ਕੀ ਕਹਿ ਰਹੇ ਹੋ?
ਸੱਚੀ ਕਹੋ।
ਮੈਂ ਕਿਹਾ ਪੱਲੂ, ਤੂੰ ਕੱਲ ਕਹਿੰਦੀ ਸੀ ਨਾ ਦੀਦੀ ਮੈਂ ਤੁਹਾਡੇ ਲਾਵਾਂ।
ਆ ਦੀਦੀ ਆਪ, ਮੈਂ ਆਪਣੇ ਆਪ ਲਾਉਂਗੀ, ਮੈਂ ਆਪਣੇ ਆਪ ਲਾਉਂਗੀ।
ਜਲੂਸ ਕੱਢ ਲਿਆ।
ਜਲੂਸ ਕੱਢ ਲੈ।
ਇਹ ਤਾਂ ਗਾੜੀ ਬੜੀ ਆ।
ਨਹੀਂ ਯਾਰ, ਸਹੀ ਆ, ਸਹੀ ਆ ਨਾ, ਮੈਂ ਖਾ ਕੇ ਆਈ ਆ ਭਰਾਵਾ।
ਪਿਆਜ਼ ਟਮਾਟਰ ਪਤਾ ਨਹੀਂ ਲੱਗਿਆ
ਖਾ ਲਿਆ।
ਚਲੋ ਠੀਕ ਆ ਮੰਮੀ ਫਿਰ।
ਪਲਕ ਦੇਖੀ ਪੁੱਤ, ਮੈਂ ਗੈਸ ਬੰਦ ਕੀਤਾ ਆ।
ਓਕੇ, ਚਲੋ ਮੈਂ
ਅੱਗੇ ਤੇ ਵਿੱਚੇ ਟਮਾਟਰ, ਵਿੱਚੇ ਪਿਆਜ਼ ਕੱਟ ਕੇ।
ਆ ਇਹਨੂੰ
ਕਰਦੀ ਪਈ ਸਕੂਲ ਦਾ ਕੰਮ। ਬੰਦ ਆ ਗੈਸ? ਨਹੀਂ ਬੰਦ ਮੰਮੀ, ਗੈਸ ਬੰਦ ਆ।
ਚੱਲ ਝੂਠੀ, ਐਦਾਂ ਨਹੀਂ ਹੋ ਸਕਦਾ।
ਉਹ ਬੰਦ ਹੈ, ਬੰਦ ਹੈ।
ਮੈਂ ਠੀਕ ਆ।
ਜੀ ਟਾਈਮ ਹੋ ਗਿਆ 8:30 ਤੇ ਅੱਜ ਖੁੱਲੀਆਂ ਜੀ ਦੁਕਾਨਾਂ 6 ਤੋਂ 8, 6 ਵਜੇ ਤੋਂ ਲੈ ਕੇ 8 ਵਜੇ ਤੱਕ ਖੁੱਲੀਆਂ ਦੁਕਾਨਾਂ। ਹਾਂ, ਤੇ ਇੱਧਰ ਕਰਨ ਲੱਗੇ ਰੋਟੀ ਦਾ ਕੰਮ ਜੀ।
ਹੋਰ ਕੀ, ਰੋਟੀ ਲੱਗੀ।
ਚਲੋ ਜੀ, ਇੱਧਰ ਲੱਗੀ ਹੈ ਜੀ ਬਣ ਰੋਟੀ। ਲਓ ਜੀ, ਨਵਾਂ ਰੋਲ ਖੋਲ ਲਿਆ ਆਪਾਂ, ਲੈ ਕੇ ਆਏ ਸੀਗੇ ਇਹ ਨਾ ਡੀ ਮਾਰਟ ਤੋਂ, ਹਨਾ?
ਅੱਗੇ ਵੀ ਆਪਾਂ ਇੱਕ ਵਾਰੀ ਲੈ ਕੇ ਆਏ ਸੀ, ਉਸ ਤੋਂ ਬਾਅਦ ਵੀ ਇੱਥੇ ਮਿਲਿਆ ਹੀ ਨਹੀਂ ਸੀ ਮੁੜ ਕੇ, ਤੇ ਹੁਣ ਡੀ ਮਾਰਟ ਤੋਂ ਮਿਲਿਆ ਆ।
ਹਾਂ, ਮਿਲਿਆ ਨਹੀਂ ਸੀ ਮੁੜ ਕੇ। ਹਾਂ ਚਲੋ, ਉਧਰ ਨਿਆਣੇ ਕੀ ਕਰਦੇ ਪਏ ਆ? ਨਿਆਣਿਆਂ ਨੇ ਕੀ ਕਰਨਾ, ਨਿਆਣਿਆਂ ਦੇ ਹੱਥਾਂ 'ਚ ਫੋਨ ਤੇ ਰਜਾਈ 'ਚ ਪਏ ਦੋਨੋਂ ਜਣੀਆਂ। ਦੇਖੋ ਮੂੰਹ ਇੱਕ ਉਹਨੂੰ ਤੇ ਇੱਕ ਉਹਨੂੰ ਕਰਕੇ। ਚਲੋ ਹਾਏ, ਲੈ ਇੱਕ ਕਹਿੰਦੀ ਹਾਏ, ਇੱਕ ਕਹਿੰਦੀ ਬਾਏ। ਹੈਂ, ਪਾਗਲ ਹੀ ਆ ਵਾਕਈ, ਦੋਨੋਂ ਪਾਗਲ ਹੀ ਇਹ, ਬਹੁਤ ਵੱਡੀਆਂ ਪਾਗਲ ਆ ਇਹ। ਚਲੋ ਕਰ ਲਓ ਰੋਟੀ ਦਾ, ਫਿਰ ਆਪਾਂ ਖਾਂਦੇ ਆ। ਧੂੰਆਂ ਦੇਖੋ ਕਿੱਦਾਂ ਨਿਕਲਦਾ ਪਿਆ ਜੀ, ਕਿਆ ਬਾਤ ਹੈ। ਚਲੋ ਗਰਮਾ ਗਰਮ ਰੋਟੀ ਸਬਜ਼ੀ ਦੇ ਨਾਲ ਖਾਂਦੇ ਆ ਜੀ, ਸਾਰੇ ਜਣੇ ਇਕੱਠੇ ਬਹਿ ਕੇ ਖਾਣ ਲੱਗੇ ਅੱਜ ਫੇਰ। ਪਲਕ ਖਾਣੇ ਤੂੰ ਵੀ? ਹਾਂ ਠੀਕ ਆ ਜੀ, ਸਾਰੇ ਲੱਗੇ ਜੀ। ਚਲੋ ਮਿਲਦੇ ਆ ਜੀ
ਲੈ ਪੁੱਤ,
ਰੋਟੀ ਖਾ ਕੇ ਰਾਤ ਦੀ, ਫਿਰ ਕਰਦੇ ਆ ਬਲੌਗ the and. ਕਾਫੀ ਪੀਣ ਲੱਗੇ ਕਰਾਂਗੇ ਬਲੌਗ the and ਅੱਜ, ਕਿਉਂਕਿ ਅੱਜ ਬਲੌਗ ਅੱਗੇ ਵੀ ਥੋੜਾ ਛੋਟਾ ਹੀ ਲੱਗਦਾ ਮੈਨੂੰ, ਬਾਕੀ ਪਤਾ ਬਾਅਦ ਚੋਂ ਲੱਗਣਾ ਬਲੌਗ ਕਿੱਦਾਂ ਬਣਿਆ। ਕੀ ਹੋਇਆ ਮਾਤਾ?
ਕੁਛ ਨਹੀਂ ਦਾਦੀ ਉੱਥੇ।
ਓਕੇ ਓਕੇ ਓਕੇ, ਠੀਕ ਠੀਕ। ਅੱਛਾ, ਦੋਨਾਂ ਨੇ ਇਕੱਠੀਆਂ ਨੇ ਬਹਿਣਾ ਆ। ਚਲੋ ਉਹ ਦੇਖਿਓ ਮਾਤਾ, ਦੇਖਿਓ।
ਮੇਰੇ ਵੱਜਾ ਉੱਪਰੋਂ, ਮੈਂ ਲੱਗੀ ਨਾ ਕਰਨ।
ਹਾਂ ਓਕੇ ਓਕੇ, ਹਾਂ
ਹਮ ਸਾਥ ਸਾਥ ਹੈ।
ਤੁਸੀਂ ਸਾਥ ਸਾਥ ਹੀ ਹੋ, ਅਸੀਂ ਵੀ ਸਾਥ ਸਾਥ ਹੀ ਹਾਂ। ਆ 9 ਹੋ ਗਏ ਆ ਤੇ ਭੈਣ ਜੀ ਉਧਰ ਦੇਖਣ ਡਏ ਆ ਟੀਵੀ ਤੇ ਇੱਧਰ ਦੇਖੋ ਜੀ ਉਹਦੀ ਸਵੇਰੇ ਬੁੱਕ ਲੈ ਕੇ ਜਾਣੀ ਆ ਤੇ ਉੱਤੇ ਕਵਰ ਚੜਾਉਣ ਡਏ ਆ।
ਤੇ ਮੈਂ ਚੜਾਉਂਦੀ।
ਦੱਸੋ ਜੀ, ਆਹ ਹਾਲ ਆ ਅੱਜ ਕੱਲ੍ਹ ਦੇ ਨਿਆਣਿਆਂ ਦਾ। ਚਲੋ ਕਰੋ ਬਲੌਗ the and ਜੀ।
ਚਲੋ ਹਾਂਜੀ।
ਹਾਂਜੀ, ਲਾਈਕ, ਸ਼ੇਅਰ, ਕਮੈਂਟ ਕਰਨਾ ਨਾ ਭੁੱਲਣਾ ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਿਓ। ਦੱਸਿਓ ਤੁਹਾਨੂੰ ਸਾਡੇ ਬਲੌਗ ਕਿੱਦਾਂ ਦੇ ਲੱਗਦੇ ਆ। ਪਲੀਜ਼ ਤੁਹਾਡੀ ਸਪੋਰਟ ਨਾਲ ਹੀ ਅਸੀਂ ਅੱਗੇ ਵਧਾਂਗੇ, ਸਾਨੂੰ ਪਲੀਜ਼ ਸਪੋਰਟ ਕਰੋ। ਠੀਕ ਆ, ਤੇ ਚਲੋ ਮਿਲਦੇ ਆ ਕੱਲ ਇੱਕ
ਤੇ ਚਲੋ ਨਵੇਂ ਬਲੌਗ 'ਚ।
ਸੋ ਕਿੱਦਾਂ ਲੱਗਾ ਤੁਹਾਨੂੰ ਸਾਡਾ ਇਹ ਵਲੌਗ? ਲਾਈਕ, ਸ਼ੇਅਰ, ਕਮੈਂਟ ਕਰਨਾ ਨਾ ਭੁੱਲਿਓ ਤੇ ਚੈਨਲ ਸਬਸਕ੍ਰਾਈਬ ਵੀ ਜਰੂਰ ਕਰਿਓ। ਬੈਲ ਆਈਕਨ ਨੂੰ ਵੀ ਜਰੂਰ ਕਲਿੱਕ ਕਰਿਓ ਤਾਂ ਕਿ ਵੀਡੀਓ ਪੈਂਦੇ ਹੀ ਤੁਹਾਨੂੰ ਨੋਟੀਫਿਕੇਸ਼ਨ ਜਰੂਰ ਸ਼ੋ ਹੋਵੇ। Thank you.